ਜਿਵੇਂ ਮੈਨੂੰ ਇੱਕ ਤਰ੍ਹਾਂ ਦਾ ਉਹਨਾਂ ਨੇ ਡ੍ਰੀਮ ਦਿਖਾਇਆ ਸੀ ਗੁਰੂ ਨਾਨਕ ਦੇਵ ਜੀ ਦਾ, ਮੈਂ ਖਾਬ 'ਚ ਉਹਨਾਂ ਦਾ ਸਰੂਪ ਬਣਾ ਰਿਹਾ ਸੀ। ਜਦ ਮੈਂ ਉੱਠਿਆ, ਮੈਂ ਸੋਚਿਆ ਕਿ ਇਹ ਮੈਨੂੰ ਕੁਛ ਰਾਹ ਦਿਖਾਇਆ, ਇਹ ਐਮਬ੍ਰੋਇਡਰੀ ਨਾਲ ਬਣ ਸਕਦਾ। ਕੋਈ ਵੀ ਨਾਮ ਲੈ ਲਓ, ਗੁਰਦਾਸ ਮਾਨ ਜੀ ਹੋ ਗਏ, ਦਲੇਰ ਮਹਿੰਦੀ ਜੀ ਹੋ ਗਏ, ਪ੍ਰੀਤ ਬਰਾੜ, ਹਰਜੀਤ ਹਰਮਨ, ਸੁਰਜੀਤ ਖਾਨ, ਪੰਮੀ ਬਾਈ ਜੀ, ਕੋਈ ਵੀ ਹੋਵੇ, ਬਹੁਤ ਸਿੰਗਰਾਂ ਦਾ ਕੰਮ ਬਣਾ ਚੁੱਕਿਆ ਜੀ। India Book of Record, Limca Book of Record, Guinness World Record, World Book of Record, ਬਹੁਤ ਵਰਲਡ ਰਿਕਾਰਡ ਮਿਲ ਚੁੱਕੇ ਹੈ ਜੀ। ਅਵਾਰਡਾਂ ਦੇ ਤਾਂ ਕੋਈ ਗਿਣਤੀ ਨਹੀਂ ਹੈ। ਰਾਸ਼ਟਰਪਤੀ ਪੁਰਸਕਾਰ ਵੀ ਮਿਲ ਚੁੱਕਿਆ ਜੀ। PM ਸਾਹਿਬ ਨੂੰ ਤਾਂ, ਮੋਦੀ ਜੀ ਨੂੰ ਤਾਂ ਮਿਲਣਾ ਹੀ ਬਹੁਤ ਮੁਸ਼ਕਲ ਹੈ, ਪਰ ਉਹਨਾਂ ਨੇ ਬੜਾ ਮਾਣ ਸਤਿਕਾਰ ਦਿੱਤਾ ਮੈਨੂੰ, ਟਾਈਮ ਦਿੱਤਾ ਪੂਰਾ, ਪੌਣਾ ਘੰਟਾ ਮੈਨੂੰ ਮਿਲੇ ਹੈ। ਨਹੀਂ ਤਾਂ ਉਹ ਬਹੁਤ ਬੜੇ ਬੜੇ ਲੋਕ ਆਏ ਹੋਏ ਸੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਅਰੁਣ ਜੀ, ਜਦ ਤੁਸੀਂ ਆਓਗੇ ਕਿ ਤੁਹਾਨੂੰ ਇਹ ਟਾਈਮ ਦੇਣਗੇ ਪੌਣੇ ਘੰਟੇ ਦਾ। ਦੇਖੋ ਜੀ, ਮੈਂ ਤਾਂ ਰੋਣ ਲੱਗ ਗਿਆ ਸੀ ਉੱਥੇ, ਕਿਉਂਕਿ ਮੈਂ ਇੱਕ ਆਮ ਦਰਜੀ ਦਾ ਬੇਟਾ, ਐਮਬ੍ਰੋਇਡਰੀ ਵਾਲਾ ਬੰਦਾ, PM ਸਾਹਿਬ ਮੈਨੂੰ ਘੰਟਾ ਦੇ ਰਹੇ ਹੈ ਅਤੇ ਮੇਰੇ ਲਈ ਬਹੁਤ ਬੜਾ ਟਾਈਮ ਸੀ ਉਹ।
ਜਿੱਥੇ ਪੂਰੇ ਦੇਸ਼ ਦੇ ਵਿੱਚ ਵੱਖਰੇ ਵੱਖਰੇ ਲੋਕ ਰਹਿੰਦੇ ਨੇ ਤੇ ਵੱਖਰੀ ਵੱਖਰੀ ਕਲਾ ਸਾਨੂੰ ਨਜ਼ਰ ਆਉਂਦੀ ਹੈ, ਉੱਥੇ ਹੀ ਅੱਜ ਇੱਕ ਅਜਿਹੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਦੀ ਕਲਾ ਨੇ ਪੂਰੇ ਵਿਸ਼ਵ ਨੂੰ ਹੈਰਾਨ ਕਰ ਦਿੱਤਾ। PM ਤੋਂ ਲੈ ਕੇ CM ਤੱਕ ਹਰ ਕੋਈ ਉਸ ਨੂੰ ਮਿਲ ਚੁੱਕਿਆ ਹੈ ਤੇ ਹਰ ਕੋਈ ਉਸ ਦੀ ਕਲਾ ਦੀ ਤਾਰੀਫ ਕਰਦਾ ਹੈ। ਜੀ ਹਾਂ, ਅਸੀਂ ਅੱਜ ਪਟਿਆਲਾ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਮਿਲਾਵਾਂਗੇ The Needle Man Arun Bajaj ਜੀ ਨਾਲ। ARUN BAJAJ ਜੀ ਸਾਡੇ ਨਾਲ ਮੌਜੂਦ ਨੇ, ਬਾਕੀ ਜਾਣਾਂਗੇ ਉਹਨਾਂ ਦੀ ਕਲਾ ਦੇ ਬਾਰੇ। ਸਤਿ ਸ਼੍ਰੀ ਅਕਾਲ ARUN BAJAJ.
ਸਤਿ ਸ਼੍ਰੀ ਅਕਾਲ ਜੀ।
ਕਲਾ ਦੀ ਗੱਲ ਕਰੀਏ ਤਾਂ ਅਸੀਂ ਕਲਾ ਬਹੁਤ ਦੇਖੀ ਹੈ, ਪਰ ਧਾਗੇ ਦੇ ਨਾਲ ਪੋਰਟਰੇਟ ਬਣਾਉਣ ਵਾਲੀ ਤੁਹਾਡੀ ਪਹਿਲੀ ਕਲਾ ਅਸੀਂ ਦੇਖੀ ਹੈ। ਸ਼ੁਰੂਆਤ ਕਿਵੇਂ ਹੁੰਦੀ ਹੈ?
ਦੇਖੋ ਜੀ, ਇਹ ਤਾਂ ਜਦ ਕਹਿੰਦੇ ਨਾ ਪਰਮਾਤਮਾ ਦੇ ਰੰਗ ਹੈ, ਜਦੋਂ ਪਰਮਾਤਮਾ ਬੰਦਾ ਦੇਖ ਕੇ ਚੁਣਦਾ ਹੁੰਦਾ ਹੈ, ਇਸ ਚੀਜ਼ ਨੂੰ ਤਾਂ ਮੈਂ ਮੰਨਦਾ, ਕਿਉਂਕਿ ਉਹ ਦੇਖ ਲੈਂਦਾ ਹੁੰਦਾ ਕਿ ਕਿਹੜਾ ਮਿਹਨਤ ਕਰਨ ਵਾਲਾ, ਕਿਹੜਾ ਨਹੀਂ ਹੈ। ਉਹਨਾਂ ਨੇ ਮੈਨੂੰ ਇਹ ਕਲਾ ਬਖਸ਼ੀ ਹੈ, ਮੈਂ ਬੜਾ ਕਿਸਮਤ ਵਾਲਾ ਹੈਗਾ ਜਿਹੜੀ ਪਰਮਾਤਮਾ ਨੇ ਮੈਨੂੰ ਇਹ ਕਲਾ ਦਿੱਤੀ। ਇੱਕ ਤਾਂ ਮੇਰਾ ਇਹ ਪ੍ਰੋਫੈਸ਼ਨ ਸੀ, ਮੇਰੇ ਪਾਪਾ ਦਾ ਕੰਮ ਸੀ ਸਟਿਚਿੰਗ ਦਾ। ਪ੍ਰੋਫੈਸ਼ਨ ਦੇ ਵਿੱਚ ਮੈਨੂੰ ਵੀ ਕਹਿੰਦੇ ਤੁਸੀਂ ਸ਼ਾਪ ਸੰਭਾਲਣੀ ਹੈ। ਮੈਂ ਮੈਟ੍ਰਿਕ ਤੋਂ ਬਾਅਦ, 10ਵੀਂ ਤੋਂ ਬਾਅਦ ਮੈਂ ਪਾਪਾ ਦੀ ਸ਼ਾਪ ਦੇ ਵਿੱਚ ਆ ਕੇ ਕੰਮ ਕਰਨ ਲੱਗ ਗਿਆ ਸੀ, ਕਿਉਂਕਿ ਮੈਂ 9-10 ਸਾਲ ਦੀ ਉਮਰ ਤੋਂ ਪਹਿਲਾਂ ਵੀ ਪਾਪਾ ਨੂੰ ਖਾਣਾ ਦੇਣ ਆਉਂਦਾ ਸੀ, ਉਰੇ ਕੰਮ ਕਰਦਾ ਹੁੰਦਾ ਸੀ, ਕਿਉਂਕਿ ਮੇਰੇ ਪਾਪਾ ਬਹੁਤ ਜ਼ਿਆਦਾ ਨਾ ਢਿੱਲੇ ਬਿਮਾਰ ਰਹਿੰਦੇ ਹੁੰਦੇ ਸੀ, ਜਿਵੇਂ ਉਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ। ਅਤੇ ਜਦ ਇਹ ਤਾਂ ਸ਼ੁਕਰ ਹੈ ਉਹਨਾਂ ਨੇ ਮੈਨੂੰ ਕੰਮ ਦੇ ਵਿੱਚ ਰਾਹ ਦੇ ਵਿੱਚ ਪਾ ਤਿਆ ਐਮਬ੍ਰੋਇਡਰੀ ਦੇ ਵਿੱਚ। ਜਦ ਮੈਂ 14 ਸਾਲ ਦਾ ਸੀ, ਮੇਰੇ ਪਾਪਾ ਐਕਸਪਾਇਰ ਹੋਏ ਹੈ, ਤਾਂ ਮੈਂ ਇਹ ਕੰਮ ਕਰਦਾ ਸੀ। ਉਸ ਟਾਈਮ ਆਲਰੇਡੀ ਮੈਨੂੰ ਕੰਮ ਆਉਂਦਾ ਸੀ, ਮੈਂ 2-3 ਸਾਲ ਤੋਂ ਕੰਮ ਕਰ ਰਿਹਾ ਸੀ। ਅਤੇ ਪਰਮਾਤਮਾ ਕਹਿੰਦੇ ਆ ਨਾ ਕੁਛ ਵੀ ਕਰਦਾ ਉਹ ਚੰਗੇ ਵਾਸਤੇ ਹੀ ਕਰਦਾ। ਮੈਂ ਸੋਚਦਾ ਸੀ ਮੈਨੂੰ ਛੋਟੀ ਉਮਰ ਦੇ ਵਿੱਚ ਕੰਮ ਲਗਾ ਤਿਆ, ਮੇਰਾ ਤਾਂ ਅਜੇ ਖੇਡਣ ਦਾ ਟਾਈਮ ਹੈਗਾ, ਪਰ ਇਹ ਨਹੀਂ ਪਤਾ ਸੀ ਅੱਗੇ ਕੀ ਹੋਣਾ। ਪਰ ਜਦ ਮੈਨੂੰ ਪਰਮਾਤਮਾ ਨੇ ਇਹ ਦਿੱਤਾ ਆਰਟ, ਇਹ ਅੱਜ ਤੋਂ ਮੈਨੇ 10-12 ਸਾਲ ਪਹਿਲਾਂ ਸ਼ੁਰੂ ਕਰਿਆ ਸੀ। ਇਹ ਮੈਨੂੰ ਹਾਂ 20 ਸਾਲ ਹੋ ਗਏ, ਕਿਉਂਕਿ ਹੁਣ ਮੈਨੂੰ ਕੰਮ ਕਰਦੇ ਨੂੰ ਹੀ 32 ਸਾਲ ਹੋ ਗਏ। ਮੈਨੂੰ ਪਤਾ ਨਹੀਂ ਲੱਗ ਰਿਹਾ ਸਮਾਂ ਕਿਵੇਂ ਬੀਤ ਰਿਹਾ। ਕ੍ਰਿਸ਼ਨ ਜੀ ਦੀ ਮੈਨੇ ਮੂਰਤੀ ਬਣਾਈ, ਪਹਿਲਾਂ ਮੈਨੇ ਬਣਾਈ ਸੀ ਗੁਰੂ ਨਾਨਕ ਦੇਵ ਜੀ ਦੀ।
ਗੁਰੂ ਨਾਨਕ ਦੇਵ ਜੀ ਦਾ ਜਦ ਮੈंने ਸਰੂਪ ਬਣਾਇਆ, ਉਸ ਨੂੰ ਬਣਾਉਣ ਵਾਸਤੇ ਮੈਨੂੰ ਜਿਵੇਂ ਮੈਨੂੰ ਇੱਕ ਤਰ੍ਹਾਂ ਦਾ ਉਹਨਾਂ ਨੇ ਡ੍ਰੀਮ ਦਿਖਾਇਆ ਸੀ ਗੁਰੂ ਨਾਨਕ ਦੇਵ ਜੀ ਦਾ। ਮੈਂ ਖਾਬ 'ਚ ਉਹਨਾਂ ਦਾ ਸਰੂਪ ਬਣਾ ਰਿਹਾ ਸੀ। ਜਦ ਮੈਂ ਉੱਠਿਆ, ਮੈਂ ਸੋਚਿਆ ਕਿ ਇਹ ਮੈਨੂੰ ਕੁਝ ਰਾਹ ਦਿਖਾਇਆ ਹੈ, ਇਹ ਐਮਬ੍ਰੋਇਡਰੀ ਨਾਲ ਬਣ ਸਕਦਾ। ਸਕੂਲ ਟਾਈਮ ਮੈਂ ਸਕੈਚਰ ਹੈਗਾ ਹੀ ਸੀ। ਮੈंने ਕੱਪੜੇ ਦੇ ਉੱਪਰ ਗੁਰੂ ਨਾਨਕ ਦੇਵ ਜੀ ਦਾ ਸਕੈਚ ਬਣਾਇਆ, ਕਿਉਂਕਿ ਮੈਂ ਪਹਿਲਾਂ ਵੀ ਗੁਰੂ ਨਾਨਕ ਦੇਵ ਜੀ ਨਾਲ ਬੜੀ ਵਾਰ ਸਕੈਚ ਬਣਾ ਕੇ ਮੈंने ਲੋਕਾਂ ਨੂੰ ਦਿੱਤਾ ਹੈ ਘਰਾਂ 'ਚ ਲਗਾਉਣ ਵਾਸਤੇ। ਅਤੇ ਜਦ ਮੈंने ਗੁਰੂ ਨਾਨਕ ਦੇਵ ਜੀ ਦਾ ਸਕੈਚ ਬਣਾ ਕੇ ਮੈंने ਕੱਪੜੇ ਦੇ ਉੱਪਰ ਐਮਬ੍ਰੋਇਡਰੀ ਨਾਲ ਬਣਾਇਆ, ਇੱਕ ਹਫ਼ਤੇ ਦੇ ਵਿੱਚ ਉਹ ਬਣ ਗਿਆ। ਲੋਕਾਂ ਨੂੰ ਬੜਾ ਪਸੰਦ ਆਇਆ। ਮੈਂ ਕਈ ਲੋਕਾਂ ਨੂੰ ਜਾ ਕੇ ਦਿਖਾਇਆ ਕਿ ਮੈंने ਆਹ ਕੰਮ ਬਣਾਇਆ। ਉਹ ਕਹਿੰਦੇ, ਅਰੁਣ, ਇਹਨੂੰ ਹੋਰ ਬਣਾ, ਕੁਛ ਹੋਰ ਵੱਡਾ ਬਣਾ। ਫਿਰ ਮੇਰੇ ਦਿਮਾਗ 'ਚ ਆਇਆ ਮੈਂ ਕੁਝ ਬੜਾ ਕਰਾਂ। ਮੈंने ਕ੍ਰਿਸ਼ਨ ਜੀ ਦੀ ਫੋਟੋ ਸ਼ੁਰੂ ਕਰ ਲਈ। ਉਹ ਕ੍ਰਿਸ਼ਨ ਜੀ ਦੀ ਫੋਟੋ ਵੱਡੇ ਦੇ ਚੱਕਰ 'ਚ ਸ਼ੁਰੂ ਕਰਦੇ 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 ਜਦ ਕ੍ਰਿਸ਼ਨ ਜੀ ਬਣਾਏ, ਇੱਕ ਸਾਲ ਲੱਗ ਗਿਆ। ਫਿਰ ਲੋਕਾਂ ਨੇ ਕਿਹਾ, ਇਹਦੀ ਬੈਕਗਰਾਊਂਡ ਵੀ ਬਣਾ ਦੇ। ਮੈਂ ਕਿਹਾ ਜੀ, ਮੇਰਾ ਤਾਂ ਪਹਿਲਾਂ ਹੀ ਇੰਨਾ ਟਾਈਮ ਲੱਗ ਗਿਆ ਇਹਦੇ ਉੱਪਰ, ਇੱਕ ਸਾਲ ਤਾਂ ਮੈਂ ਕ੍ਰਿਸ਼ਨ ਜੀ ਨੂੰ ਬਣਾਉਂਦੇ ਹੋ ਗਈ, ਅਤੇ ਮੈंने ਕਮਾਉਣਾ ਖਾਣਾ ਮੈਂ ਕਿਵੇਂ ਕਰਾਂ? ਮੈंने ਵਿਆਜ 'ਤੇ ਪੈਸੇ ਲਏ, ਲੋਨ 'ਤੇ ਪੈਸੇ ਪਕੜੇ, ਕਦੀ ਕਿਸੇ ਕੋਲ ਪੈਸੇ ਪਕੜੇ, ਛੋਟੇ ਮੋਟੇ ਲੋਗੋ ਬਣਾਉਂਦਾ ਰਿਹਾ, ਕੁੜਤੇ ਬਣਾਉਂਦਾ ਰਿਹਾ, ਕੋਈ ਸੂਟ ਸਾਟ ਵੀ ਬਣਾਉਂਦਾ ਰਿਹਾ, ਕਿ ਹੁਣ ਮੈंने ਖਰਚਾ ਵੀ ਤਾਂ ਘਰ ਦਾ ਚਲਾਉਣਾ ਸੀ। ਫਿਰ ਬੈਕਗਰਾਊਂਡ ਨੂੰ 2 ਸਾਲ ਲੱਗੇ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਮੇਰੇ ਖਾਬ ਬਣਾ ਰਹੀ ਹੈ। ਮੈਂ ਇੱਕ ਤਸਵੀਰ ਬਣਾ ਰਿਹਾ ਸੀ, ਤਸਵੀਰ ਮੇਰੇ ਖਾਬ ਬਣਾ ਰਹੀ ਹੈ। ਮੈਂ ਉਹਨੂੰ ਬਣਾਉਂਦਾ ਚਲਾ ਗਿਆ, 3 ਸਾਲ ਲੱਗੇ, ਉਸ ਨੂੰ ਬਣਾ ਕੇ ਮੈਂ ਦੀਵਾਰ 'ਤੇ ਲਗਾਤੀ। ਇੱਦਾਂ ਹੀ ਮੈंने ਗੁਰੂ ਨਾਨਕ ਦੇਵ ਜੀ ਦਾ ਸਰੂਪ ਲਗਾ ਤਿਆ ਦੀਵਾਰ 'ਤੇ। ਕੁਛ ਕਿਸੇ ਦੇ ਮਾਂ ਬਾਪ ਦੀ ਫੋਟੋ ਬਣਾਤੀ, ਕਿਸੇ ਦੀ ਕੁਛ ਬਣਾਤੀ, ਕਿਸੇ ਨੂੰ ਗਿਫਟ ਕਰਤੀ। ਕਦੀ ਇਹਨੂੰ ਵੇਚਣ ਦਾ ਨਹੀਂ ਸੋਚਿਆ ਸੀ ਕਿ ਇਹਨੂੰ ਮੈਂ ਸੇਲ ਕਰਾਂਗਾ ਜਾਂ ਮੈਂ ਕੋਈ ਕਾਰੋਬਾਰ ਕਰਾਂਗਾ। ਬੜੇ ਸਿੰਪਲ ਜਿਹੇ ਲੋਕ ਆ ਜੀ, ਮਿਡਲ ਕਲਾਸ ਫੈਮਿਲੀ ਦਾ ਬੰਦਾ, ਕਿ ਇਸ ਨੂੰ ਬਣਾਇਆ, ਸਜਾਵਟ ਲਈ ਲਾਤਿਆ। 2009 ਦੇ ਵਿੱਚ ਮੇਰਾ ਕੰਮ ਬੰਦ ਹੋ ਗਿਆ ਬਿਲਕੁਲ। ਮੈਂ 2-3 ਸਾਲ ਕੰਮ ਦਾ ਇੰਤਜ਼ਾਰ ਕਰਿਆ। ਮੈਂ ਸੂਟ ਦੇ ਵਿੱਚ ਐਮਬ੍ਰੋਇਡਰੀ ਕਰਦਾ ਸੀ, ਅਚਕਨ, ਸ਼ੇਰਵਾਨੀ, ਸਿੰਗਰਾਂ ਦੀਆਂ ਡਰੈਸਾਂ ਬਣਾਉਂਦਾ ਰਿਹਾ, ਬਹੁਤ ਕੰਮ ਕਰਿਆ।
ਕਿਹੜੇ ਕਿਹੜੇ ਸਿੰਗਰ ਆਉਂਦੇ ਰਹੇ ਆ ਤੁਹਾਡੇ ਕੋਲ?
ਸਾਰੇ ਸਿੰਗਰ ਜੀ, ਕੋਈ ਵੀ ਨਾਮ ਲੈ ਲਓ, ਗੁਰਦਾਸ ਮਾਨ ਜੀ ਹੋ ਗਏ, ਦਲੇਰ ਮਹਿੰਦੀ ਜੀ ਹੋ ਗਏ, ਪ੍ਰੀਤ ਬਰਾੜ, ਹਰਜੀਤ ਹਰਮਨ, ਸੁਰਜੀਤ ਖਾਨ, ਪੰਮੀ ਬਾਈ ਜੀ, ਕੋਈ ਵੀ ਹੋਵੇ, ਬਹੁਤ ਸਿੰਗਰਾਂ ਦਾ ਕੰਮ ਬਣਾ ਚੁੱਕਿਆ ਜੀ। ਉਹ ਕੰਮ ਬਣਾਉਂਦੇ ਬਣਾਉਂਦੇ ਬਸ ਇਹ ਮਨ ਦੇ ਵਿੱਚ ਆਉਂਦਾ ਹੁੰਦਾ ਸੀ ਕਿ ਇਹ ਕਦੀ ਬੰਦ ਹੀ ਨਹੀਂ ਹੋਣਾ ਕੰਮ। ਅਚਕਨ ਸ਼ੇਰਵਾਨੀ ਬਣਾਉਂਦੇ ਆ, ਮੈਨੂੰ ਇਹ ਸੀ ਕਿ ਚੱਲਦਾ ਰਹੇਗਾ, ਪਰ ਸਾਰਾ ਕੁਝ ਰੈਡੀਮੇਡ ਆਉਣ ਲੱਗ ਗਿਆ, ਕੰਪਿਊਟਰ ਮਸ਼ੀਨਾਂ ਆ ਗਈਆਂ, ਉਹ ਬਣਾਉਣ ਲੱਗ ਗਈਆਂ, ਫਿਰ ਸਾਡੇ ਤੋਂ ਕੌਣ ਬਣਵਾਏਗਾ? ਉਹ ਕਰਦੇ ਕਰਦੇ 2009 ਦੇ ਵਿੱਚ ਮੈंने ਇਸ ਕੰਮ ਨੂੰ ਬਿਲਕੁਲ ਛੱਡ ਤਿਆ ਸੀ। ਤਸਵੀਰਾਂ ਮੇਰੇ ਸ਼ੋਪ 'ਤੇ ਲੱਗੀਆਂ ਹੋਈਆਂ ਸੀ, ਇਹਨਾਂ ਦਾ ਤਾਂ ਮੈਨੂੰ ਧਿਆਨ ਵੀ ਨਹੀਂ ਸੀ। 2009 ਤੋਂ ਲੈ ਕੇ 2013 ਤੱਕ ਮੈंने ਕੰਮ ਨਹੀਂ ਕਰਿਆ। ਇੱਕ ਜਗ੍ਹਾ ਹੈਗੀ ਹੈ ਦਰਗਾਹ 'ਤੇ, ਮੈਂ ਉੱਥੇ ਬੈਠਾ ਰਹਿੰਦਾ ਸੀ ਸਾਰਾ ਦਿਨ। ਮੈਂ ਘਰ ਵੀ ਬਹੁਤ ਘੱਟ ਜਾਂਦਾ ਹੁੰਦਾ ਸੀ, ਕਿਉਂਕਿ ਮੈਂ ਛੱਡ ਗਿਆ ਸੀ ਸਾਰਾ ਕੁਛ, ਕੰਮ ਕਾਰ ਛੱਡ ਗਿਆ। ਜਦ ਮੈंने ਉੱਥੇ ਦਾ ਨਹੀਂ ਖਾਣਾ, ਮੈंने ਉੱਥੇ ਦਾ ਨਹੀਂ ਲੈਣਾ, ਫਿਰ ਮੈਨੂੰ ਖਾਬ ਆਇਆ, ਮੈਂ ਹੀ ਮੇਰੇ ਸਾਹਮਣੇ ਬੈਠਾ ਸੀ ਸੇਮ। ਉਹ ਮੈਨੂੰ ਕਹਿੰਦਾ ਕਿ ਅਗਰ ਤੈਨੇ ਉਰੇ ਦਾ ਨਹੀਂ ਖਾਣਾ ਤਾਂ ਫਿਰ ਤੈਨੇ ਆਪਣੇ, ਮੈंने ਤਾਂ ਹੀ ਕਹਿੰਦਾ ਸੀ, ਮੈਂ ਇਹਨਾਂ ਹੱਥਾਂ ਦਾ ਖਾਣਾ, ਮੈंने ਐਵੇਂ ਨਹੀਂ ਕਿਸੇ ਤੋਂ ਮੱਥੇ ਟਿਕਵਾਉਣੇ, ਹੱਥਾਂ ਨਾਲ ਖਾਵਾਂਗਾ, ਮੈਨੂੰ ਮਿਹਨਤ ਤਾਂ ਦਿਓ। ਫਿਰ ਉਹਨਾਂ ਨੇ ਮੈਨੂੰ 2013 'ਚ ਬਾਹਰ ਕੱਢਿਆ ਸੀ। ਇੱਕ ਕਹਿੰਦੇ ਲੜਕਾ ਮਿਲੇਗਾ, ਉਹਦੀ ਗੱਲ ਸੁਣ ਲਈ। ਮੈਨੂੰ ਇੱਕ ਲੜਕਾ ਮਿਲਿਆ, ਉਰੇ ਸਾਡੇ ਜੁੱਤੀਆਂ ਦਾ ਕੰਮ ਕਰਦੇ ਆ, ਇੱਕ ਮੁੰਡਾ ਸੀ ਰਮੇਸ਼ ਕੁਮਾਰ, ਉਹ ਮੈਨੂੰ ਮਿਲਿਆ। ਉਹ ਮੈਨੂੰ ਕਹਿੰਦਾ ਡਿਵੈਲਪਮੈਂਟ ਇੰਡਸਟਰੀ ਸੈਂਟਰ 'ਚ ਨਾ ਐਗਜੀਬਿਸ਼ਨ ਲੱਗਦੀ ਹੈ ਇਹਦੀ, ਦਿੱਲੀ ਪ੍ਰਗਤੀ ਮੈਦਾਨ 'ਚ ਐਗਜੀਬਿਸ਼ਨ ਹੈ, ਉੱਥੇ ਲਗਾਓ, ਤੁਹਾਡਾ ਕੰਮ ਬਹੁਤ ਸੋਹਣਾ, ਮੈਂ ਤੁਹਾਡੀ ਦੁਕਾਨ 'ਤੇ ਦੇਖੀਆਂ ਤਸਵੀਰਾਂ ਲੱਗੀਆਂ ਹੋਈਆਂ।
ਮੈਂ ਜੀ ਇਸ ਨੂੰ ਲੈ ਕੇ ਭੱਜਿਆ, ਐਗਜੀਬਿਸ਼ਨ ਵਾਸਤੇ ਦਿਖਾਇਆ, ਉਹਨਾਂ ਨੂੰ ਪਸੰਦ ਆਇਆ ਕੰਮ। ਉੱਥੋਂ ਮੈਨੂੰ ਐਗਜੀਬਿਸ਼ਨ ਮਿਲੀ ਦਿੱਲੀ ਪ੍ਰਗਤੀ ਮੈਦਾਨ। ਐਸਾ ਇੱਕ ਮੇਰਾ ਦੋਸਤ ਮਿਲਿਆ ਉੱਥੇ, ਉਹਨਾਂ ਨੇ ਮੈਨੂੰ 10,000 ਰੁਪਏ ਦੇ ਦਿੱਤੇ ਬਿਨਾਂ ਜਾਣ ਪਛਾਣੇ। ਜਿਵੇਂ ਕਹਿੰਦੇ ਪਰਮਾਤਮਾ ਆਪਣੇ ਆਪ ਰੰਗ ਬਣਾਈ ਜਾਂਦਾ ਹੁੰਦਾ। ਉਹਨਾਂ ਨੇ ਮੈਨੂੰ ਕਿਹਾ ਕਿ ਦਿੱਲੀ ਜਾ ਰਿਹਾ, ਤੇਰੇ ਕੋਲ ਜੇਬ 'ਚ ਪੈਸਾ ਹੈਗਾ, ਵਰਤੇਂਗਾ ਕੀ, ਖਰਚੇਂਗਾ ਕੀ? ਉਹਨਾਂ ਨੇ ਮੈਨੂੰ 10,000 ਦਿੱਤਾ। ਉਹਨਾਂ ਦਾ ਨਾਮ ਜਗਜੀਤ ਸਿੰਘ ਹੈ, ਉਹ ਡਿਵੈਲਪਮੈਂਟ ਇੰਡਸਟਰੀ ਸੈਂਟਰ 'ਚ ਲੱਗੇ ਹੋਏ ਆ, ਮੇਰੇ ਵੱਡੇ ਭਰਾ ਹੀ ਹੈ। ਅੱਜ ਤੱਕ ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ। ਤੇ ਉਹ ਕਹਿੰਦੇ ਸੀ ਕਿ ਤੇਰੇ ਕੋਲ ਕੰਮ ਐਸਾ ਹੈਗਾ, ਪਰਮਾਤਮਾ ਇੱਕ ਦਿਨ ਬਹੁਤ ਦੂਰ ਤੱਕ ਲੈ ਕੇ ਜਾਏਗਾ ਇਹਨੂੰ। ਬਸ ਜੀ, ਮੈਂ ਪਹਿਲੀ ਪ੍ਰਗਤੀ ਮੈਦਾਨ ਲਗਾਈ, 15 ਦਿਨ ਦੇ ਵਿੱਚ ਵਿਕਿਆ ਤਾਂ ਕੁਛ ਨਹੀਂ ਉੱਥੇ, ਪਰ ਨਾਮ ਹੋ ਗਿਆ ਕਿ ਕੋਈ ਬੰਦਾ ਐਸਾ ਕੰਮ ਇੰਡੀਆ ਦਾ ਇੱਕ ਨਵਾਂ ਕੰਮ ਕਰ ਰਿਹਾ। ਮੈਨੇ ਉੱਥੇ ਵੀ ਚੈਲੰਜ ਕਰਤਿਆ ਕਿ ਮੈਂ ਪ੍ਰਗਤੀ ਮੈਦਾਨ ਦੇ ਵਿੱਚ 120 ਦੇਸ਼ ਆਏ ਹੋਏ ਹੈ, ਕਿ ਅਗਰ ਮੇਰੇ ਨਾਲ ਦਾ ਕੋਈ ਕੰਮ ਬਣਾਉਂਦਾ ਤਾਂ ਮੈਂ 50,000 ਰੁਪਏ ਇਨਾਮ ਦੇ ਦਾਂਗਾ। ਉਹ ਫਿਰ ਉੱਥੇ ਤਾਂ 120 ਦੇਸ਼ਾਂ 'ਚ ਤਾਂ ਕੋਈ ਵੀ ਨਹੀਂ ਬਣਾਉਣ ਵਾਲਾ ਹੈਗਾ ਸੀ, ਉਹਦੇ ਕਰਕੇ ਹੋਰ ਪਬਲਿਸਿਟੀ ਹੋ ਗਈ।
ਅਰੁਣ ਜੀ, ਅਵਾਰਡ ਵੀ ਬਹੁਤ ਸਾਰੇ ਮਿਲੇ ਹੋਏ ਆ, ਕਿਹੜੇ ਕਿਹੜੇ ਅਵਾਰਡ ਹੁਣ ਤੱਕ ਮਿਲ ਚੁੱਕੇ ਤੁਹਾਨੂੰ?
ਸਾਰੇ ਮਿਲ ਚੁੱਕੇ ਆ ਜੀ, India Book of Record, Limca Book of Record, Guinness World Record, World Book of Record, ਬਹੁਤ ਵਰਲਡ ਰਿਕਾਰਡ ਮਿਲ ਚੁੱਕੇ ਆ ਜੀ। ਅਵਾਰਡਾਂ ਦੇ ਤਾਂ ਕੋਈ ਗਿਣਤੀ ਨਹੀਂ ਹੈ। ਰਾਸ਼ਟਰਪਤੀ ਪੁਰਸਕਾਰ ਵੀ ਮਿਲ ਚੁੱਕਿਆ ਜੀ। ਬਹੁਤ ਸ਼ੁਕਰ ਹੈ ਜੀ ਪਰਮਾਤਮਾ ਦਾ।
ਪ੍ਰਧਾਨ ਮੰਤਰੀ ਨੂੰ ਵੀ ਮਿਲ ਚੁੱਕੇ ਹੋ। ਆਮ ਇਨਸਾਨ ਦੇ ਲਈ ਪ੍ਰਧਾਨ ਮੰਤਰੀ ਨੂੰ ਮਿਲਣਾ ਤੇ ਪ੍ਰਧਾਨ ਮੰਤਰੀ ਦਾ ਤੁਹਾਡੀ ਕਲਾ ਦੀ ਤਾਰੀਫ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਉਹ ਪੂਰਾ ਇੱਕ ਹੀ ਇਨਸੀਡੈਂਟ ਸੀ ਤੇ ਕਿਵੇਂ ਦਾ ਮਹਿਸੂਸ ਹੋਇਆ ਸੀ?
ਬਹੁਤ ਅੱਛਾ ਲੱਗਿਆ ਸੀ ਜੀ, ਕਿਉਂਕਿ ਉਹਨਾਂ ਨੂੰ ਤਾਂ, PM ਸਾਹਿਬ ਨੂੰ ਤਾਂ, ਮੋਦੀ ਜੀ ਨੂੰ ਤਾਂ ਮਿਲਣਾ ਹੀ ਬਹੁਤ ਮੁਸ਼ਕਲ ਹੈ, ਪਰ ਉਹਨਾਂ ਨੇ ਬੜਾ ਮਾਣ ਸਤਿਕਾਰ ਦਿੱਤਾ ਮੈਨੂੰ, ਟਾਈਮ ਦਿੱਤਾ ਪੂਰਾ, ਪੌਣਾ ਘੰਟਾ ਮੈਨੂੰ ਮਿਲੇ ਹੈ। ਨਹੀਂ ਤਾਂ ਉਹ ਬਹੁਤ ਬੜੇ ਬੜੇ ਲੋਕ ਆਏ ਹੋਏ ਸੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਅਰੁਣ ਜੀ, ਜਦ ਤੁਸੀਂ ਆਓਗੇ ਕਿ ਤੁਹਾਨੂੰ ਇਹ ਟਾਈਮ ਦੇਣਗੇ ਪੌਣੇ ਘੰਟੇ ਦਾ। ਉਹਨਾਂ ਨੇ ਮੈਨੂੰ ਪਹਿਲਾਂ ਹੀ ਕਹਿ ਸੀ ਜਾ ਕੇ। ਉਹਨਾਂ ਨੂੰ ਇੱਥੇ ਤੱਕ ਵੀ ਪਤਾ ਸੀ ਮੈਂ ਘਰੋਂ ਕੁਝ ਖਾ ਕੇ ਨਹੀਂ ਆਇਆ। ਮੈਂ ਸਵੇਰੇ 4:40 ਦੀ ਬੱਸ 'ਚ ਗਿਆ ਸੀ ਉਸ ਟਾਈਮ 2017 ਦੇ ਵਿੱਚ। ਉਹਨਾਂ ਨੂੰ ਸਾਰਾ ਚੀਜ਼ ਦਾ ਪਤਾ ਸੀ। ਜਦ ਮੈਂ ਉੱਥੇ ਪਹੁੰਚਿਆ, ਉਹਨਾਂ ਨੇ ਕਿਹਾ ਅਰੁਣ ਆ ਗਿਆ। ਉੱਥੇ ਬੋਲੇ ਦੂਸਰੇ, ਕਹਿੰਦੇ ਅਰੁਣ ਆ ਗਿਆ। ਇਹ ਬੌਸ ਕਹਿੰਦੇ ਆ ਜੀ ਉਹਨਾਂ ਨੂੰ, ਜਿਹੜੇ ਉੱਥੇ ਬੈਠੇ ਹੁੰਦੇ ਉਹਨਾਂ ਦੇ ਸੈਕਟਰੀ, ਉਹਨਾਂ ਨੂੰ ਬੌਸ ਕਹਿੰਦੇ ਆ। ਤੇ ਉਹ ਕਹਿੰਦੇ ਫਿਰ ਅਰੁਣ ਆ ਗਿਆ ਜੀ, ਅਰੁਣ ਆ ਗਿਆ, ਬੌਸ ਤੁਹਾਨੂੰ ਇੱਕ ਘੰਟਾ ਦੇਣਗੇ ਪੂਰਾ, ਤੁਸੀਂ ਆਰਾਮ ਨਾਲ ਬੈਠੋ, ਖਾਣਾ ਖੂਣਾ ਖਾਓ, ਤੁਸੀਂ ਸਵੇਰੇ ਖਾਣਾ ਖਾ ਕੇ ਨਹੀਂ ਆਏ ਹੋਏ। ਫਿਰ ਮੈंने ਉੱਥੇ ਖਾਣਾ ਖੂਣਾ ਖਵਾ ਕੇ ਜੀ ਮੈਨੂੰ ਉਹਨਾਂ ਨੇ ਪੂਰੀ ਫਿਰ ਪੂਰਾ ਪੁੱਛਿਆ, ਫਾਦਰ ਕਿਵੇਂ ਐਕਸਪਾਇਰ ਹੋਏ, ਕਿਵੇਂ ਕੰਮ ਕਰਿਆ, ਕਿੱਦਾਂ ਇਹ ਸ਼ੁਰੂ ਕਰਿਆ, ਕਿਵੇਂ ਅੱਜ ਤੱਕ ਉਰੇ ਤੱਕ ਇੰਨੀਆਂ ਮੁਸੀਬਤਾਂ ਆਈਆਂ। ਬੜੀ ਮੇਰੇ ਨਾਲ ਪਿਆਰ ਨਾਲ ਗੱਲ ਕਰਕੇ ਮੈਨੂੰ ਬੜਾ ਅੱਛਾ ਸਮਝਾਇਆ। ਫਿਰ ਉਹਨਾਂ ਨੇ ਮੈਨੂੰ ਸਮ੍ਰਿਤੀ ਇਰਾਨੀ ਜੀ ਨਾਲ ਮਿਲਾਇਆ ਸੀ।
ਇੱਕ PM ਨੂੰ ਮਿਲਣਾ ਤੇ PM ਦਾ ਇੰਨਾ ਆਪਣਾਪਨ ਦਿਖਾਉਣਾ, ਉਹ ਚੀਜ਼ ਕਿਵੇਂ ਦਾ ਉਦੋਂ ਮਹਿਸੂਸ ਹੋ ਰਿਹਾ ਸੀ? ਕਿ ਟਾਈਮ ਬਹੁਤ ਲੱਗਿਆ, ਰਾਤਾਂ ਦੀ ਮਿਹਨਤ ਲੱਗੀ, ਪਰ ਉਹ ਇੱਕ ਵੱਖਰੀ ਚੀਜ਼ ਸੀ।
ਦੇਖੋ ਜੀ, ਮੈਂ ਤਾਂ ਰੋਣ ਲੱਗ ਗਿਆ ਸੀ ਉੱਥੇ, ਕਿਉਂਕਿ ਮੈਂ ਇੱਕ ਆਮ ਦਰਜੀ ਦਾ ਬੇਟਾ, ਐਮਬਰੋਇਡਰੀ ਵਾਲਾ ਬੰਦਾ, PM ਸਾਹਿਬ ਮੈਨੂੰ ਘੰਟਾ ਦੇ ਰਹੇ ਹੈ ਤੇ ਮੇਰੇ ਲਈ ਬਹੁਤ ਬੜਾ ਟਾਈਮ ਸੀ ਉਹ। ਤੇ ਮੈਂ ਉੱਥੇ ਰੋ ਵੀ ਰਿਹਾ ਸੀ। ਉਹ ਮੈਨੂੰ ਕਹਿੰਦੇ ਅਰੁਣ ਰੋ ਕਿਉਂ ਰਿਹਾ? ਮੈਂ ਕਿਹਾ ਜੀ ਮੈਂ ਅੱਜ ਤੁਹਾਡੇ ਸਾਹਮਣੇ ਬੈਠਾ, ਮੈਨੂੰ ਹੈਰਾਨੀ ਹੋ ਰਹੀ ਹੈ ਬਹੁਤ। ਉਹ ਕਹਿੰਦੇ ਤੇਰੀ ਮਿਹਨਤ ਹੈ, ਤੇਰੀ ਮਿਹਨਤ ਤੈਨੂੰ ਉਰੇ ਤੱਕ ਲੈ ਕੇ ਆਈ ਹੈ। ਜੋ ਹਰ ਕੋਈ ਬੰਦਾ ਮਿਹਨਤ ਕਰੇਗਾ ਮੈਨੂੰ ਮਿਲ ਸਕਦਾ, ਕਿਉਂਕਿ ਉਹ ਜਿਹੜਾ ਕੋਈ ਬੰਦਾ ਆਰਟ ਕਰਦਾ, ਕੋਈ ਨਵੀਂ ਚੀਜ਼ ਕਰਦਾ ਜਾਂ ਆਪਣੀ ਮਿਹਨਤ ਨਾਲ ਕਾਫੀ ਕੰਮ ਕਰਿਆ ਹੁੰਦਾ, ਉਹ ਪੂਰਾ ਉਹਨੂੰ ਸ਼ਲਾਘਾ ਦਿੰਦੇ, ਕੋਈ ਐਸੀ ਗੱਲ ਨਹੀਂ ਹੈ, ਬੜਾ ਅੱਛਾ ਉਹਨੂੰ ਡੀਲ ਕਰਦੇ ਆ। ਕਿਉਂਕਿ ਮੇਰਾ ਇਹ ਟੈਕਸਟਾਈਲ ਦੇ ਵਿੱਚ ਕੰਮ ਆਉਂਦਾ, ਕੱਪੜੇ ਦੇ ਉੱਪਰ ਐਮਬਰੋਇਡਰੀ ਕਰਦਾ, ਮੇਰਾ ਟੈਕਸਟਾਈਲ ਦੇ ਵਿੱਚ ਆਉਂਦਾ। ਟੈਕਸਟਾਈਲ ਦੇ ਕੌਣ ਸੀ? ਸਮ੍ਰਿਤੀ ਇਰਾਨੀ ਜੀ। ਫਿਰ ਉਹਨਾਂ ਨੇ ਫੋਨ ਕਰਿਆ, ਕਹਿੰਦੇ ਜੀ ਇਹ ਕਿਹਦੇ ਅੰਡਰ ਆਉਂਦਾ? ਉਹ ਕਹਿੰਦੇ ਸਮ੍ਰਿਤੀ ਇਰਾਨੀ ਜੀ ਦੇ। ਫਿਰ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨੇ ਮੇਰੇ ਨਾਲ 4 ਘੰਟੇ ਲਗਾਏ। ਸਮ੍ਰਿਤੀ ਇਰਾਨੀ ਜੀ ਨੇ ਕਿਵੇਂ ਬਣਾਇਆ, ਕਿੱਦਾਂ ਕਰਿਆ। ਉਹ ਕਹਿੰਦੇ ਮੈਨੇ ਵੀ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰਿਆ ਹੋਇਆ, ਪਰ ਇਹ ਕੰਮ ਮੈਂ ਵੀ ਨਹੀਂ ਦੇਖਿਆ ਕਦੀ। ਉਹਨਾਂ ਨੇ ਵੀ ਮੈਨੂੰ ਬਹੁਤ ਸੋਹਣਾ ਟਾਈਮ ਦਿੱਤਾ, ਜੋ ਮੇਰੇ ਲਈ ਹੋ ਸਕਦਾ ਸੀ ਉਹਨਾਂ ਨੇ ਮੇਰੇ ਲਈ ਬਹੁਤ ਅੱਛਾ ਕਰਿਆ ਜੀ।
ਇੱਕ ਦਰਜੀ ਤੋਂ ਕਲਾਕਾਰ ਦਾ ਸਫ਼ਰ ਕਿਵੇਂ ਦਾ ਰਿਹਾ?
ਦੇਖੋ ਜੀ, ਸਟਰਗਲ ਤਾਂ ਬਹੁਤ ਹੁੰਦੀ ਹੈ ਕੰਮ ਦੇ ਵਿੱਚ, ਤਾਂ ਦੇਖੋ ਟਾਈਮ ਲੱਗਦਾ ਹੀ ਹੈ। ਅੱਜ ਕੱਲ੍ਹ ਹਰ ਕੋਈ ਕਹਿੰਦਾ ਮੈਂ ਸਵੇਰੇ ਕਮਾਵਾਂ, ਸ਼ਾਮ ਨੂੰ ਮੈਨੂੰ ਪੈਸੇ ਮਿਲ ਜਾਣ ਤੇ ਮੇਰਾ ਨਾਮ ਹੋ ਜੇ। YouTube ਦੇ ਵਿੱਚ ਵੀਡੀਓਜ਼ ਪਾ ਕੇ, ਨੱਚ ਟੱਪ ਕੇ ਜਾਂ ਕੁਛ ਆਪਣੇ ਆਪ ਨੂੰ ਮੈਂਟਲੀ ਦਿਖਾ ਕੇ ਲੋਕ ਉਸ ਚੀਜ਼ ਨੂੰ ਜ਼ਿਆਦਾ ਖੁਸ਼ ਹੁੰਦੇ ਆ। ਲੋਕ ਆਰਟ ਨੂੰ ਘੱਟ ਸਲਾਮ ਕਰਦੇ ਆ, ਮਿਹਨਤ ਨੂੰ ਘੱਟ ਸਲਾਮ ਕਰਦੇ ਆ। ਜਿਹੜਾ ਅੱਜ ਕੱਲ੍ਹ ਜਿਵੇਂ ਕਹਿੰਦੇ ਨਾ ਲੋਕ ਟਾਈਮ ਪਾਸ ਕਰ ਰਹੇ ਆ, ਸੋਸ਼ਲ ਮੀਡੀਆ ਦੇ ਵਿੱਚ ਲੋਕ ਟਾਈਮ ਪਾਸ ਕਰ ਰਹੇ ਆ। ਅਸਲ ਕੰਮ ਜਿਹੜਾ ਹੈਗਾ ਲੋਕ ਉਸ ਨੂੰ ਗੌਰ ਹੀ ਨਹੀਂ ਕਰਦੇ, ਨਾ ਉਹਨੂੰ ਸਪੋਰਟ ਕਰਦੇ ਆ, ਨਾ ਉਹਨੂੰ ਗੌਰ ਕਰਦੇ ਆ। ਮੈਂ ਇਕੱਲਾ ਆਰਟਿਸਟ ਨਹੀਂ, ਬਹੁਤ ਆਰਟਿਸਟ ਹੈ ਜਿਨ੍ਹਾਂ ਨੇ ਆਪਣੀ ਪੂਰੀ ਲਾਈਫ ਲਾ ਰੱਖੀ ਹੈ। ਕੋਈ ਲੱਕੜੀ ਦਾ ਕੰਮ ਕਰ ਰਿਹਾ, ਕੋਈ ਕਿਸੇ ਚੀਜ਼ ਦਾ ਕੰਮ ਕਰ ਰਿਹਾ। ਬਹੁਤ ਲੋਕ ਕਲਾਕਾਰ ਬੈਠੇ ਆ, ਪਰ ਜਿਨ੍ਹਾਂ ਨੂੰ ਇੰਨਾ ਟਾਈਮ ਨਹੀਂ ਮਿਲਿਆ, ਨਾ ਉਹਨਾਂ ਨੂੰ ਇੰਨੇ ਲੋਕ ਮਿਲੇ ਮਿਲਣ ਲਈ। ਮੈਂ ਕਿਸਮਤ ਵਾਲਾ ਹੈਗਾ, ਮੈਂ ਭੱਜਦਾ ਰਿਹਾ, ਲੈਟਰਾਂ ਪਾਉਂਦਾ ਰਿਹਾ, ਮਿਲਦਾ ਰਿਹਾ ਲੋਕਾਂ ਨੂੰ, ਆਪਣੀ ਫਾਈਲਾਂ ਭੇਜਦਾ ਰਿਹਾ ਕਿ ਮੈਂ ਕੀ ਕੰਮ ਕਰਦਾ। ਇੰਨਾ ਇੱਕ ਬੰਦਾ ਕੰਮ ਵੀ ਕਰ ਰਿਹਾ, ਉਸਨੇ ਘਰ ਵੀ ਚਲਾਉਣਾ ਔਰ ਉਸਨੇ ਸਭ ਜਗ੍ਹਾ ਲੈਟਰਾਂ ਵੀ ਪਾਉਣੀਆਂ, ਮਿਲਣਾ ਵੀ ਹੈਗਾ। ਮਿਲਣ ਦਾ ਚਾਂਸ ਬਹੁਤ ਘੱਟ ਮਿਲਦਾ, ਪਰ ਮੇਰੀ ਕਿਸਮਤ ਇਸ ਵੱਲੋਂ ਬਹੁਤ ਲੱਕੀ ਰਹੀ ਹੈ। ਜਿੱਥੇ ਜਿੱਥੇ ਭੱਜਦਾ ਰਿਹਾ ਮੈਨੂੰ ਮਿਲਦੇ ਰਹੇ ਹੈ।
ਪਹੁੰਚ ਕਿਵੇਂ ਹੋਈ ਸੀ ਫਿਰ?
ਦੇਖੋ ਜੀ, ਪਹੁੰਚ ਸਿੱਧਾ ਹੀ ਲੈਟਰ ਕਰੀ ਜੀ, ਲੈਟਰ ਐਡਰੈਸ ਕੱਢਦਾ ਜੀ, ਲੈਟਰ ਕੱਢਦਾ, ਆਪਣੀ ਫੋਟੋ ਬਣਾਈ ਪਾਈ ਤੇ ਉਹਨਾਂ ਨੂੰ ਦਿਖਾਤਿਆ। ਪਰ ਉਹ ਕੰਮ ਹੀ ਐਸਾ ਅਚੰਭੇ ਵਾਲਾ ਕੰਮ ਹੈ, ਉਹ ਕੰਮ ਹੀ ਦੇਖ ਕੇ ਇੰਨਾ ਖੁਸ਼ ਹੋ ਜਾਂਦੇ ਆ, ਫਿਰ ਉਹਨਾਂ ਨੂੰ ਮਿਲਣ 'ਤੇ ਮਜਬੂਰ ਹੋ ਜਾਂਦੇ ਆ।
ਉਸ ਦੇ ਨਾਲ ਹੀ ਇੱਕ ਪਰਿਵਾਰ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਆ। ਤੁਸੀਂ ਜਿਸ ਤਰ੍ਹਾਂ ਕਿਹਾ ਕਿ ਤੁਹਾਡੇ ਪਿਤਾ ਦੀ ਮੌਤ ਹੋ ਗਈ ਸੀ, ਇਸ ਤੋਂ ਬਾਅਦ ਤੁਹਾਨੂੰ ਮਸ਼ੀਨ 'ਤੇ ਬੈਠਣਾ ਪੈ ਗਿਆ ਸੀ, ਉਹ ਵੀ ਦਰਜੀ ਸੀ। ਹਮੇਸ਼ਾ ਅਸੀਂ ਦੇਖਦੇ ਹਾਂ ਕਿ ਇਹੀ ਹੁੰਦਾ ਸਾਡੇ ਪਰਿਵਾਰਾਂ ਦੇ ਵਿੱਚ ਕਿ ਜੇਕਰ ਪਿਤਾ ਚਲਾ ਜਾਵੇ ਜਾਂ ਪਿਤਾ ਦਾ ਬਿਜ਼ਨਸ ਬੇਟਾ ਸਾਂਭ ਲੈਂਦਾ, ਪਰ ਇੱਕ ਆਰਟਿਸਟ ਬਣਨਾ ਤੇ ਪਰ ਉਸ 'ਚ ਪਿਛਲਾ ਸਪੋਰਟ ਕਿਸ ਤਰ੍ਹਾਂ ਦਾ ਰਿਹਾ?
ਦੇਖੋ ਜੀ, ਪਿੱਛੇ ਤਾਂ ਕੁਛ ਹੈ ਹੀ ਨਹੀਂ ਸੀ। ਜਦ ਮੈਂ ਪਹਿਲੀ ਸ਼ੋਪ ਦੇ ਵਿੱਚ ਕੰਮ ਕਰਨ ਲਈ ਆਇਆ ਸੀ ਤਾਂ ਮੇਰੇ 80 ਰੁਪਏ ਦੀਆਂ ਰੀਲਾਂ ਮੈਂ ਉਧਾਰ ਲੈ ਕੇ ਆਇਆ ਸੀ। ਉਧਾਰ ਤੋਂ ਮੈंने ਕੰਮ ਸ਼ੁਰੂ ਕਰਿਆ। ਮੇਰੇ ਪਾਪਾ ਦੇ ਉਹਦੀ ਸ਼ੋਪ ਦੇ ਉੱਪਰ ਇਹਨਾਂ ਦਾ 3 ਲੱਖ ਰੁਪਏ ਦੇਣਦਾਰ ਸੀ, ਕਿਉਂਕਿ ਸਿਸਟਰ ਦੀ ਮੈਰਿਜ ਕਰੀ ਸੀ ਇੱਕ ਸਾਲ ਪਹਿਲਾਂ ਹੀ। ਇੱਕ ਸਾਲ ਪਹਿਲਾਂ 2000 'ਚ ਸਿਸਟਰ ਦੀ ਮੈਰਿਜ ਕਰੀ ਸੀ। ਪਾਪਾ ਦੀ 2001 ਦੇ ਵਿੱਚ ਡੈਥ ਹੋ ਗਈ ਸੀ। ਉਹ ਦਸੰਬਰ 'ਚ ਹੋਈ ਸੀ ਮੈਰਿਜ ਅਤੇ 1 8 ਜਨ 10 ਜਨਵਰੀ ਨੂੰ ਡੈਥ ਹੋ ਗਈ ਸੀ, ਸਿਰਫ ਮਹੀਨੇ ਬਾਅਦ ਹੀ। ਅਤੇ ਉਸ ਤੋਂ ਬਾਅਦ ਮੈंने ਕਿਵੇਂ ਉਹ ਪੈਸੇ ਤਾਰੇ? ਪਹਿਲਾਂ ਤਾਂ ਮੈंने 3 ਲੱਖ ਰੁਪਏ ਤਾਰਿਆ, ਉਸ ਤੋਂ ਬਾਅਦ ਫਿਰ ਮੈंने ਆਪਣੇ ਘਰ ਦਾ ਖਰਚਾ ਚਲਾਇਆ। ਅਗਰ ਮੈਂ ਕਿਸੇ ਐਪ 'ਚ ਪਾਈ ਜਾਂਦਾ ਜਾਂ ਕਿਸੇ ਚੀਜ਼ 'ਚ ਪਾਈ ਜਾਂਦਾ, ਫਿਰ ਜਾਂ ਦੋ ਤਰੀਕੇ ਹੁੰਦੇ ਆ, ਬੰਦਾ ਕਹਿੰਦਾ ਜਾਂ ਤਾਂ ਮੈਂ ਮਰਾਂ ਜਾਂ ਮੈਂ ਕੁਛ ਕਰਾਂ। ਪਰ ਮੈंने ਇਹ ਸੋਚ ਲਿਆ ਸੀ ਕਿ ਮੈਂ ਦਰਜੀ ਬਣ ਕੇ ਨਹੀਂ ਮਰਨਾ, ਕੁਛ ਹਟ ਕੇ ਕਰਨਾ ਹੈ। ਸ਼ੁਰੂ ਤੋਂ ਜਨੂੰਨ ਸੀ, ਦੀਵਾਨਗੀ ਸੀ ਕਿ ਜਿਸ ਚੀਜ਼ ਦੇ ਉੱਪਰ ਪਿੱਛੇ ਪੈ ਗਏ ਉਹਨੂੰ ਉਹਦਾ ਕੀ ਅੱਗੋਂ ਰਿਜ਼ਲਟ ਨਿਕਲੇਗਾ ਉਹ ਨਹੀਂ ਦੇਖਣਾ। ਇੱਕ ਕਹਾਵਤ ਯਾਦ ਸੀ ਬੁੱਲੇ ਸ਼ਾਹ ਜੀ ਦੀ, ਇੱਕ ਕੁੱਤਾ ਦਰ ਦਰ ਦੁਰ ਦੁਰ ਹੋਵੇ, ਜੇ ਬਣ ਕੇ ਰਵੇ ਇੱਕ ਦਰ ਦਾ ਤੇ ਕਾਹਨੂੰ ਦੁਰ ਦੁਰ ਹੋਵੇ। ਬਸ ਉਹ ਐਸਾ ਫੜਿਆ ਲੜ, ਪਰਮਾਤਮਾ ਨੇ ਰਾਹ ਦਿਖਾਤੀ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਮੰਮੀ ਹੈ ਜੀ, ਮੇਰੀ ਵਾਈਫ ਹੈ, ਮੇਰਾ ਬੇਟਾ ਕੱਲ੍ਹ 18 ਸਾਲ ਦਾ ਹੋਇਆ, ਉਹਦਾ ਜਨਮ ਦਿਨ ਸੀ ਕੱਲ੍ਹ। ਅਸੀਂ ਚਾਰ ਜਾਣੇ ਆ ਜੀ।
ਇਸ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਰਿਵਾਰ 'ਚ ਉਦੋਂ ਕੋਈ ਸਪੋਰਟ ਕਰਨ ਵਾਲਾ ਵੀ ਨਹੀਂ ਸੀ, ਤਾਂ ਫਿਰ ਵੀ ਇੱਥੋਂ ਤੱਕ ਪਹੁੰਚ ਗਏ। ਤੇ ਹੁਣ ਇੱਕ ਗੱਲ ਹੋਰ ਹੈ, ਜਿਸ ਤਰ੍ਹਾਂ ਤੁਸੀਂ ਸਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਜਦੋਂ ਅਸੀਂ ਪੋਰਟਰੇਟ ਬਣਾਉਂਦੇ ਹਾਂ ਤਾਂ ਇੱਕ ਇੱਕ ਸਾਲ ਲੱਗ ਜਾਂਦਾ, ਪਰ ਉਹ ਇੱਕ ਸਾਲ ਦੇ ਵਿੱਚ ਮਿਡਲ ਕਲਾਸ ਫੈਮਿਲੀ 'ਚੋਂ ਉੱਠ ਕੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ?
ਬਹੁਤ ਔਖਾ ਜੀ ਇਹ, ਤਾਂ ਹੀ ਤਾਂ ਮੈਂ ਕਹਿ ਰਿਹਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਇਹ ਵਰਲਡ ਦੇ ਵਿੱਚ ਇਕੱਲਾ ਇਕੱਲਾ ਬਾਰ-ਬਾਰ ਕਿਉਂ ਬੋਲੀ ਜਾ ਰਿਹਾ? ਇਸ ਕਰਕੇ ਨਹੀਂ ਕਿ ਮੈਂ ਇਹ ਕੰਮ ਕਰਦਾ ਕਿ ਬੰਦੇ ਦੇ ਅੰਦਰ ਵੈਸੇ ਹੀ ਈਗੋ ਆ ਜਾਂਦੀ ਹੁੰਦੀ ਹੈ ਕਿ ਮੇਰੇ ਵਰਗਾ ਤਾਂ ਕੋਈ ਹੈ ਨਹੀਂ। ਨਾ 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 ਨਾ, ਬਹੁਤ ਬਹੁਤ ਅੰਦਰ ਪਏ ਹੈ। ਪਰਮਾਤਮਾ ਦੀ ਦੇਣ ਹੁੰਦੀ ਹੈ ਉਹ, ਜਦ ਉਹ ਕਰਨ ਤੇ ਆਉਂਦਾ। ਹੁਣ ਜਿਵੇਂ ਆਪਣੇ ਕੋਲ ਕੰਮ ਹੁੰਦਾ, ਘਰ ਦੇ ਵਾਈਫ ਵੀ ਸਪੋਰਟ ਕਰਦੀ ਹੈ, ਸੋਨਾ ਤੱਕ ਗਿਰਵੀ ਰੱਖਿਆ, ਉਹਨਾਂ ਨੇ ਆਪਣੇ ਵੱਲੋਂ ਵੀ ਦਿੱਤੇ ਆ, ਜ਼ਿਆਦਾ ਅਸੀਂ ਉਹਨਾਂ ਨੂੰ ਦਿੰਦੇ ਹਾਂ। ਲੇਡੀ ਜ਼ਿਆਦਾਤਰ ਸਾਂਭ ਲੈਂਦੀ ਹੁੰਦੀ ਹੈ ਪੈਸੇ, ਉਹ ਫਿਰ ਪੈਸੇ ਮਦਦ ਕਰ ਦਿੰਦੀ ਹੁੰਦੀ ਹੈ ਜੇ ਲੋੜ ਹੁੰਦੀ ਹੈ। ਬਾਹਰੋਂ ਬੈਂਕ 'ਚੋਂ ਵੀ ਲੋਨ ਲਏ, 5-5 ਲੱਖ ਰੁਪਇਆ ਲੋਨ ਲਿਆ ਮੈंने, 10-10 ਲੱਖ ਰੁਪਇਆ ਮੈंने ਲੋਨ ਲਿਆ। ਫਿਰ ਲੋਨ ਮੈंने ਤਾਰਿਆ, ਵਿਆਜ 'ਤੇ ਪੈਸੇ ਫੜੇ, ਉਹ ਫੜੇ, ਉਹ ਤਾਰੇ। ਫਿਰ ਜਿਉਂ ਜਿਉਂ ਵਿੱਚ ਮੈਂ ਕੰਮ ਆਉਂਦਾ ਰਿਹਾ, ਪੋਰਟਰੇਟ ਆਉਂਦਾ ਰਿਹਾ, ਉਹ ਪੈਸੇ ਫਿਰ ਜੋੜ ਜੋੜ ਕੇ, ਜੋੜ ਜੋੜ ਕੇ, ਜੋੜ ਜੋੜ ਕੇ, ਫਿਰ ਜਿੱਥੇ ਜਿੱਥੇ ਲੱਗਦੇ ਹੁੰਦੇ ਸੀ ਪਹਿਲਾਂ ਹੀ ਸਾਂਭ ਕੇ ਰੱਖਦਾ ਸੀ ਕਿ ਮੈंने ਫੋਟੋ ਨੂੰ 3-4 ਮਹੀਨੇ ਲਾਣੇ, 6 ਮਹੀਨੇ ਲਾਣੇ ਆ, ਕਿ ਇਸ ਦੇ ਨਾਲ ਮੈंने ਖਰਚਾ ਚਲਾਉਣਾ। ਐਵੇਂ ਰੁਕ ਰੁਕ ਕੇ, ਹੌਲੀ ਹੌਲੀ ਰੁਕ ਰੁਕ ਕੇ, ਰੁਕ ਰੁਕ ਕੇ, ਰੁਕ ਰੁਕ ਕੇ ਜੋਰੇ ਪਹੁੰਚਿਆ।
ਕੰਮ ਦਾ ਸਫ਼ਰ ਤਾਂ ਬਹੁਤ ਲੰਬਾ ਰਿਹਾ, ਪਰ ਇੱਕ ਹੋਰ ਚੀਜ਼ ਦੇਖਣ ਵਾਲੀ, ਜਿਸ ਤਰ੍ਹਾਂ ਤੁਸੀਂ ਉਹ ਕਿਹਾ ਕਿ ਦੂਸਰੀ ਤਸਵੀਰ ਸੀ, ਇੱਕ ਖੁਆਬ ਆਇਆ, ਖੁਆਬ ਆਉਣ ਤੋਂ ਬਾਅਦ ਕਿਵੇਂ ਅਜਿਹਾ ਹੋਇਆ ਕਿ ਤੁਸੀਂ ਇੱਕ ਅਜਿਹੀ ਤਸਵੀਰ ਬਣਾ ਲਈ ਕਿ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਪੇਂਟਿੰਗ ਹੈ ਜਾਂ ਸਕੈਚ ਦੇ ਨਾਲ ਬਣਾਈ ਹੈ ਜਾਂ ਫਿਰ ਮਸ਼ੀਨ ਦੇ ਨਾਲ ਬਣਾਈ ਹੈ?
ਦੇਖੋ ਜੀ, ਇਹੀ ਤਾਂ ਕਲਾ ਹੈਗੀ ਹੈ, ਕਿਉਂਕਿ ਇਹ ਮੈਂ ਤਾਂ ਆਪਣੇ ਵੱਲੋਂ ਮਸ਼ੀਨ ਦੇ ਉੱਪਰ ਕੰਮ ਕਰ ਰਿਹਾ। ਇਹ ਮੇਰੀ 100 ਸਾਲ ਪੁਰਾਣੀ ਮਸ਼ੀਨ ਹੈ, ਇਸੀ ਮਸ਼ੀਨ 'ਤੇ ਮੈਂ ਕੰਮ ਬਣਾਇਆ ਹੁਣ ਤੱਕ। ਆਹ ਕੱਪੜਾ ਲਿੱਤਾ, ਉਹਦੇ ਉੱਪਰ ਸਕੈਚ ਕਰਿਆ ਤੇ ਬੈਠ ਕੇ ਬਣਾਉਣ ਲੱਗ ਗਿਆ ਤੇ ਸਾਰਾ ਦਿਨ ਜਾਪ ਚੱਲੀ ਜਾਂਦਾ। ਇਹ ਇੱਕ ਤਰ੍ਹਾਂ ਦੀ ਮੈਡੀਟੇਸ਼ਨ ਹੈ, ਇਹ ਕੰਮ ਨਹੀਂ ਹੈ। ਉਹ ਮੈਡੀਟੇਸ਼ਨ ਅਗਰ ਜਿਹੜਾ ਬੰਦਾ ਕਰੀ ਜਾਂਦਾ ਹੁੰਦਾ, ਫਿਰ ਪਰਮਾਤਮਾ ਫਿਰ ਆਪ ਆ ਕੇ ਕਰਨ ਲੱਗ ਜਾਂਦਾ। ਅਗਰ ਮੈਂ ਕਰਦਾ ਹੁੰਦਾ ਤਾਂ ਮੇਰਾ ਚਸ਼ਮਾ ਲੱਗ ਜਾਂਦਾ। ਮੈਨੂੰ 30 ਸਾਲ ਹੋ ਗਏ ਕੰਮ ਕਰਦੇ ਨੂੰ। ਨਹੀਂ ਤੁਹਾਨੂੰ ਪਤਾ ਜ਼ਿਆਦਾਤਰ ਬੱਚਿਆਂ ਨੂੰ ਵੀ ਚਸ਼ਮਾ ਲੱਗ ਜਾਂਦਾ ਅੱਜ ਕੱਲ੍ਹ ਤਾਂ। ਪਰ ਇਹ ਪਰਮਾਤਮਾ ਕਰ ਰਿਹਾ, ਇਹ ਮੈਂ ਨਹੀਂ ਕਰ ਰਿਹਾ, ਇਹ ਕੁਛ ਕਰ ਹੀ ਹੋਰ ਰਿਹਾ। ਜਦ ਮੈਂ ਉਹਨਾਂ ਨੂੰ ਦੇਖਦਾ ਹੁੰਦਾ, ਸਵੇਰੇ ਕੁਛ ਹੋਰ ਹੁੰਦਾ, ਰਾਤ ਨੂੰ ਕੁਛ ਹੋਰ ਹੁੰਦਾ, ਮੈਂ ਬਣਾ ਕੇ ਕੁਛ ਹੋਰ ਜਾਂਦਾ, ਸਵੇਰੇ ਕੁਛ ਹੋਰ ਹੁੰਦਾ। ਇਹ ਸਭ ਗੋਡ ਗਿਫਟ ਹੈ।
ਇੱਕ ਅਸੀਂ ਹੋਰ ਚੀਜ਼ ਵੀ ਦੇਖੀ ਸੀ ਕਿ ਤੁਹਾਡੀ ਤਸਵੀਰ ਇੱਕ ਕਹਿੰਦੇ ਹੁੰਦੇ ਨਾ ਕਿ ਜਿਵੇਂ ਬੋਲਣ ਵਾਲਾ, ਉਹ ਚੀਜ਼ ਕੀ ਹੈ ਕਿ ਉਸ ਵਿੱਚ ਕਿਸ ਤਰ੍ਹਾਂ ਦੀ ਸੱਚਾਈ ਹੈ ਕਿ ਤਸਵੀਰ ਇੱਕ ਲੋਕ ਬਣਾਉਂਦੇ, ਇੱਕ ਬੋਲਦੀ ਤਸਵੀਰ ਹੁੰਦੀ?
ਹਾਂਜੀ, ਇਹ ਦੇਖੋ ਜੀ, ਮੈਂ ਤਾਂ ਹੀ ਤਾਂ ਕਹਿ ਰਿਹਾ, ਪਰਮਾਤਮਾ 'ਚ ਨਜ਼ਰ ਆਉਂਦਾ। ਹੁਣ ਕ੍ਰਿਸ਼ਨ ਜੀ ਦੀ ਸਾਹਮਣੇ ਤਸਵੀਰ ਹੈ, ਤੁਸੀਂ ਜਿੱਧਰ ਨੂੰ ਜਾਓਗੇ ਉੱਧਰ ਨੂੰ ਦੇਖਣਗੇ, ਉਹ ਤਸਵੀਰ ਇੱਦਾਂ ਦੀ ਹੈ। ਜਿੱਧਰ ਨੂੰ ਜੇ ਸਾਈਡ ਚਲੇ ਜਾਓਗੇ ਤੁਹਾਨੂੰ ਸਾਈਡ 'ਚ ਦੇਖ ਰਹੇ ਹੋਣਗੇ, ਉੱਧਰ ਚਲੇ ਜਾਓਗੇ ਤੁਹਾਨੂੰ ਉੱਧਰ ਕੋਨੇ 'ਚ ਦੇਖ ਰਹੇ ਹੋਣਗੇ। ਇਹ ਮੈਂ ਤਾਂ ਹੀ ਕਹਿ ਰਿਹਾ, ਪਰਮਾਤਮਾ ਖੁਦ ਹੀ ਕਰ ਰਿਹਾ, ਮੈਂ ਨਹੀਂ ਕਰ ਰਿਹਾ। ਨਹੀਂ ਤਾਂ ਇਸ ਨੂੰ ਬਣਾਉਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਅਗਰ ਆਪਣੇ ਤੋਂ ਕੋਈ ਗਲਤੀ ਹੋ ਜੇ, ਆਪਣਾ ਇੱਕ ਰੰਗ ਵੀ ਗਲਤ ਲੱਗ ਜੇ, ਕੋਈ ਵੀ ਹੋ ਜੇ, ਇਹ ਨਿਕਾਲ ਨਹੀਂ ਸਕਦੇ। ਜੋ ਬਣ ਗਿਆ ਸੋ ਬਣ ਗਿਆ। ਇਹ ਪੱਥਰ 'ਤੇ ਲਕੀਰ ਵੱਜ ਗਈ, ਉਸ ਨੂੰ ਆਪਾਂ ਮਿਟਾ ਨਹੀਂ ਸਕਦੇ। ਪਰ ਇਹ ਜਦ ਕਰਨ ਵਾਲਾ ਹੁੰਦਾ, ਕਈ ਵਾਰ ਮੂਡ ਨਹੀਂ ਕਰਦਾ, ਮੈਂ ਮਹੀਨਾ ਮਹੀਨਾ ਕੰਮ ਨਹੀਂ ਕਰਦਾ। ਕਈ ਵਾਰ ਮੇਰਾ ਮਨ ਠੀਕ ਨਹੀਂ ਹੁੰਦਾ, ਕਿਤੇ ਇੱਧਰ ਉੱਧਰ ਪੈਸੇ ਦੇਣੇ ਹੁੰਦੇ ਆ, ਕੁਛ ਕਰਨਾ ਹੁੰਦਾ, ਮੈਂ ਕੰਮ ਹੀ ਨਹੀਂ ਕਰਦਾ। ਮੈਂ ਮਹੀਨਾ ਮਹੀਨਾ, 2-2 ਮਹੀਨੇ ਕੰਮ ਹੀ ਨਹੀਂ ਕਰਦਾ। ਮੈਂ 6-6 ਮਹੀਨੇ ਤੱਕ ਵਿਹਲਾ ਬੈਠਾ, ਕਿਉਂਕਿ ਮੇਰਾ ਮਨ ਨਹੀਂ ਮੰਨ ਰਿਹਾ ਅੰਦਰ ਤੋਂ ਕੰਮ ਕਰਨ ਨੂੰ। ਮਨ ਮੰਨਦਾ ਤਾਂ ਮੈਂ ਕੰਮ ਕਰਦਾ। ਮੈਂ ਕਿਸੇ ਤੋਂ ਇੱਦਾਂ ਕੋਈ ਫੋਟੋ ਪਕੜਦਾ ਕਿ ਤੁਹਾਨੂੰ ਮੈਂ 10 ਦਿਨ 'ਚ ਦੇ ਦਾਂਗਾ, ਕੋਈ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਹਾਂਜੀ ਤੁਹਾਨੂੰ 10 ਦਿਨ ਦੇ ਅੰਦਰ ਚਾਹੀਦੀ ਚਾਹੀਦੀ ਹੈ, ਫਿਰ ਮੈਂ ਜਵਾਬ ਦੇ ਦਿੰਦਾ। ਮੈਂ ਕਿਹਾ ਇੰਨਾ ਪੱਕਾ ਨਹੀਂ, 10 ਦਿਨ ਦਾ 15 ਦਿਨ ਲੱਗ ਜਾਣਗੇ, 15 ਦੇ 20 ਦਿਨ ਵੀ ਲੱਗ ਸਕਦੇ ਆ, ਹੋਰ ਨੂੰ ਇਹ 5 ਦਿਨ 'ਚ ਵੀ ਕਰਕੇ ਦੇ ਦਾਂਗਾ। ਪਰ ਇਹ ਸਾਰਾ ਹੁੰਦਾ ਮੂਡ ਦੇ ਉੱਪਰ, ਜਦ ਪਰਮਾਤਮਾ ਆ ਕੇ ਸ਼ੁਰੂ ਕਰਾਏਗਾ ਤਾਂ ਹੋਏਗੀ, ਅਦਰਵਾਈਜ਼ ਨਹੀਂ ਹੋਏਗੀ।
ਅਰੁਣ ਜੀ, ਇੱਕ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਪੂਰੇ ਵਿਸ਼ਵ ਦੇ ਵਿੱਚ ਇਕੱਲੇ ਹੋ, ਪਰ ਆਪਣੀ ਕਲਾ ਨੂੰ ਅੱਗੇ ਵੀ ਵਧਾ ਰਹੇ ਹੋ ਕੀ ਹੋਰ ਵੀ?
ਹਾਂਜੀ, ਮੈਂ ਸਿਖਾ ਰਿਹਾ ਜੀ ਇਸ ਕਲਾ ਨੂੰ। ਮੈਂ ਤਾਂ ਹੀ ਸਰਕਾਰਾਂ ਨੂੰ ਬੜੀ ਰਿਕੁਐਸਟ ਕਰੀ ਸੀ। ਪਹਿਲਾਂ ਮੈਂ PM ਸਾਹਿਬ ਨੂੰ ਵੀ, ਮੋਦੀ ਜੀ ਨੂੰ ਵੀ ਰਿਕੁਐਸਟ ਕਰੀ ਸੀ ਕਿ ਮੈਂ ਇਸ ਆਰਟ ਨੂੰ ਅੱਗੇ ਸਿਖਾਉਣਾ ਚਾਹੁੰਦਾ। ਮੇਰੇ ਕੋਲੋਂ ਮੈਂ ਦੋ ਤਿੰਨ ਲੜਕੀਆਂ ਨੂੰ ਸਿਖਾਉਣਾ, ਦੋ ਤਿੰਨ ਮੁੰਡਿਆਂ ਨੂੰ ਸਿਖਾਉਣਾ। ਮੇਰੇ ਕੋਲ ਜਗ੍ਹਾ ਥੋੜ੍ਹੀ ਹੈ, ਮੈਂ ਆਪਣੇ ਵੱਲੋਂ ਘੰਟਾ 2 ਘੰਟਾ ਦੇ ਸਕਦਾ, ਕਿਉਂਕਿ ਮੈंने ਆਪਣਾ ਕੰਮ ਵੀ ਕਰਨਾ ਹੁੰਦਾ। ਮੇਰੇ ਕੋਲ ਕੋਈ ਹੋਰ ਸੋਰਸ ਵੀ ਨਹੀਂ ਹੈ, ਮੇਰੇ ਕੋਲ ਇਹੀ ਕੰਮ ਹੈਗਾ। ਅਗਰ ਮੈਂ ਸਿਖਾਵਾਂਗਾ ਤਾਂ ਮੈਂ ਆਪਣਾ ਕੀ ਕਰਾਂਗਾ? ਫਿਰ ਮੈंने ਬਾਹਰ ਵੀ ਜਾਣਾ, ਮੈंने ਲੋਕਾਂ ਨੂੰ ਦਿਖਾਉਣਾ ਵੀ ਆਪਣਾ ਕੰਮ, ਸਾਰਾ ਕੁਛ ਮੈंने ਇਕੱਲੇ ਨਹੀਂ ਕਰਨਾ। ਇਸ ਕਰਕੇ ਅਗਰ ਸਰਕਾਰ ਸਪੋਰਟ ਦਿੰਦੀ ਹੈ, ਮੈंने PUNJAB ਸਰਕਾਰ ਨੂੰ ਵੀ ਕਿਹਾ, ਉਹ ਕਹਿੰਦੇ ਸੈਂਟਰ ਸਰਕਾਰ ਨਹੀਂ ਕਰ ਸਕਦੀ, ਤੁਹਾਡੀ ਸਟੇਟ ਸਰਕਾਰ ਕਰੇਗੀ। ਉਸ ਟਾਈਮ ਸਟੇਟ ਸਰਕਾਰ ਦੇ ਵਿੱਚ ਕਾਂਗਰਸ ਸੀ, ਅੱਜ ਉਰੇ ਆਮ ਆਦਮੀ ਪਾਰਟੀ ਹੈ। ਹੁਣ ਮੈਨੂੰ ਜਦ ਇਹ ਸਪੋਰਟ ਦੇਣਗੇ ਤਾਂ ਹੀ ਤਾਂ ਮੈਂ ਅੱਗੇ ਸਿਖਾ ਪਾਵਾਂਗਾ ਕਿ ਮੈਨੂੰ ਇੰਸਟੀਚਿਊਟ ਦੀ ਜਗ੍ਹਾ ਦਿੱਤੀ ਜਾਵੇ ਕਿ ਇਸ ਆਰਟ ਨੂੰ ਮੈਂ ਅੱਗੇ ਫ੍ਰੀ ਦੇ ਵਿੱਚ ਸਿਖਾ ਪਾਵਾਂ, ਕਿ ਮੈਂ ਇਹਦਾ ਕੋਈ ਪੈਸਾ ਨਹੀਂ ਲੈਣਾ ਚਾਹੁੰਦਾ, ਕਿ ਇਹਨੂੰ ਮੈਂ ਫ੍ਰੀ 'ਚ ਸਿਖਾਊਂਗਾ।
ਅਰੁਣ ਜੀ, ਤੁਸੀਂ ਖੁਦ ਕਹਿ ਰਹੇ ਹੋ ਕਿ ਇੱਕ ਅੱਛੇ ਲੈਵਲ ਤੇ ਪਹੁੰਚ ਕੇ, ਬਟ ਜਿਸ ਤਰ੍ਹਾਂ ਮੈਂ ਕੈਮਰਾਮੈਨ ਨੂੰ ਵੀ ਕਹੂੰਗੀ ਕਿ ਪੂਰੀ ਦੁਕਾਨ ਹਾਲੇ ਵੀ ਛੋਟੀ ਜੀ ਦੁਕਾਨ 'ਚ ਜਿਸ ਦਿਨ ਪਹਿਲੇ ਦਿਨ ਬੈਠੇ ਸੀ, ਉਸੇ ਤਰ੍ਹਾਂ ਲੱਗ ਰਿਹਾ ਕਿ ਅੱਜ ਵੀ ਬੈਠੇ ਹੋਏ ਹੋ।
ਹਾਂ ਦੇਖੋ ਜੀ, ਮੈਂ ਮਿੱਟੀ ਦੇ ਨਾਲ ਜੁੜਿਆ ਹੋਇਆ ਆਪਣੀ। ਮੇਰੇ ਪਾਪਾ ਦੀ ਪੁਰਾਣੀ ਦੁਕਾਨ ਹੈ ਇਹ। ਇਸ ਦੇ ਵਿੱਚ ਮੇਰੀਆਂ ਯਾਦਾਂ ਜੁੜੀਆਂ ਹੋਈਆਂ, ਇਹਦੇ 'ਚ ਮੇਰਾ ਬਚਪਨ ਬੀਤਿਆ ਹੋਇਆ। ਮੈਂ 6-7 ਸਾਲ ਦੀ ਉਮਰ ਦਾ ਉਰੇ ਆ ਰਿਹਾ। ਜਿੰਨਾ ਮਰਜ਼ੀ ਬੜਾ ਹੋ ਜਾ, ਜੋ ਮਰਜ਼ੀ ਹੋ ਜਾ, ਪਰ ਬੰਦੇ ਨੂੰ ਆਪਣੀ ਜੜ੍ਹਾਂ ਨਹੀਂ ਛੱਡਣੀਆਂ ਚਾਹੀਦੀਆਂ। ਜਦ ਜੜ੍ਹਾਂ ਛੁੱਟ ਜਾਂਦੀਆਂ ਨਾ, ਉਹਦਾ ਵਜੂਦ ਖਤਮ ਹੋ ਜਾਂਦਾ ਹੁੰਦਾ। ਮੈਂ ਬਾਹਰ ਨਹੀਂ ਗਿਆ, ਮੇਰਾ ਬੇਟਾ ਨਹੀਂ ਬਾਹਰ ਜਾ ਰਿਹਾ, ਅਸੀਂ ਵੀ ਉਰੇ ਹੀ ਹਾਂ ਸਾਰੇ, ਨਾ ਉਹਨੂੰ ਭੇਜਣਾ, ਕਿਉਂਕਿ ਅਸੀਂ ਜੜ੍ਹਾਂ ਦੇ ਨਾਲ ਜੁੜੇ ਹੋਏ ਹਾਂ। ਦੇਖੋ, ਅਗਰ ਉਰੀ ਬੈਠੇ ਪਰਮਾਤਮਾ ਆਪਾਂ ਨੂੰ ਮਿਲ ਰਿਹਾ, ਬਾਹਰ ਜਾ ਕੇ ਆਪਾਂ ਮੈਂ ਵੀ ਇਹ ਕੰਮ ਕਰ ਸਕਦਾ, ਪਰ ਉਹਦਾ ਜੋ ਉਰੀ ਪਰਮਾਤਮਾ ਆਪਾਂ ਨੂੰ ਆਪਣਾ ਰੰਗ ਦਿਖਾ ਰਿਹਾ, ਜਦੋਂ ਜਿਸ ਨੂੰ ਉਹ ਮਿਲ ਜਾਂਦਾ ਨਾ, ਉਹਨੂੰ ਹੋਰ ਕੁਝ ਨਹੀਂ ਚਾਹੀਦਾ ਹੁੰਦਾ। ਮੈਨੂੰ ਇੰਨੀ ਸੰਤੁਸ਼ਟੀ ਦੇਤੀ ਪਰਮਾਤਮਾ ਨੇ ਕਿ ਜਦ ਮੈਂ ਤੇਰੇ ਨਾਲ ਖੜਾ, ਤੈਨੂੰ ਹੋਰ ਕੀ ਚਾਹੀਦਾ? ਹੁਣ ਆਪ ਸੋਚੋ, ਜਿਹਦੇ ਨਾਲ ਆ ਕੇ ਰੱਬ ਹੀ ਖੜ ਜੇ ਤੇ ਉਹਨੂੰ ਦੁਨੀਆ 'ਚ ਕੀ ਚੀਜ਼ ਚਾਹੀਦੀ ਹੋਏਗੀ? ਮੇਰੇ ਇਸ ਕਰਕੇ ਮੈਨੂੰ ਸੰਤੁਸ਼ਟੀ ਹੈ। ਮੈਂ ਜਿਵੇਂ ਛੋਟੀ ਜਿਹੀ ਦੁਕਾਨ 'ਤੇ ਬੈਠਦਾ, ਮੂਹਰੇ ਆ ਕੇ ਬਿਮਾਰ ਹੋਵਾਂ, ਮੈਨੂੰ ਕੋਈ ਟੈਨਸ਼ਨ ਹੋਵੇ, ਕੋਈ ਕੁਛ ਹੋ ਜਾਏ, ਮੈਂ ਸਾਰਾ ਟੈਨਸ਼ਨ ਫਰੀ ਹੋ ਜਾਂਦਾ ਉਰੇ ਆ ਕੇ।
ਮਤਲਬ ਕਹਿ ਸਕਦੇ ਹਾਂ ਕਿ ਛੋਟੀ ਜਿਹੀ ਦੁਕਾਨ 'ਚ ਹੀ ਤੁਸੀਂ ਆਪਣਾ ਰੱਬ ਵਸਾ ਰੱਖਿਆ।
ਹਾਂ, ਇਹ ਕੁੱਲੀ ਹੈ ਜੀ ਇੱਕ ਫਕੀਰ ਦੀ, ਇਹ ਕੁੱਲੀ ਬਣਾਈ ਹੋਈ ਹੈ। ਜਿਵੇਂ ਮਰਜ਼ੀ ਜਦ ਮਰਜ਼ੀ ਉਰੇ ਆ ਕੇ ਬੈਠ ਜਾਂਦਾ, ਜਦ ਮਰਜ਼ੀ ਉਰੀ ਸੋ ਜਾਂਦਾ। ਇਸ ਦੁਕਾਨ ਦੇ ਉੱਪਰ ਮੈंने ਇੰਨੀਆਂ ਰਾਤਾਂ ਲਗਾਈਆਂ। ਇਸ ਮਾਰਕੀਟ ਨੂੰ ਬਣੇ ਨੂੰ 100 ਸਾਲ ਤੋਂ ਉੱਪਰ ਹੋ ਗਿਆ। ਇਸ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਰਾਤਾਂ ਲਾਈਆਂ ਮੈंने। ਰਾਤ ਰਾਤ ਨੂੰ ਬੈਠਾ ਕੰਮ ਕਰਦਾ ਰਹਿੰਦਾ ਸੀ ਇਕੱਲਾ, ਕੋਈ ਵੀ ਨਹੀਂ ਹੁੰਦਾ ਸੀ ਉਰੇ, ਕਿਉਂਕਿ ਮੈਂ ਕਦੀ ਡਰਿਆ ਹੀ ਨਹੀਂ। ਜਦ ਉਹ ਆ ਕੇ ਕੋਲ ਖੜਾ, ਵਿਸ਼ਵਾਸ ਸੀ ਸ਼ੁਰੂ ਤੋਂ ਕਿ ਤੂੰ ਮੇਰੇ ਨਾਲ ਹੈ। ਹੁਣ ਇਕੱਲੇ ਦੇ ਨਾਲ ਕੌਣ ਖੜੇਗਾ? ਜਾਂ ਤਾਂ ਕੋਈ ਨਾਲ ਸਪੋਰਟ ਦੇਗਾ, ਪਰ ਪਰਮਾਤਮਾ ਐਸੀ ਚੀਜ਼ ਹੈ, ਸਭ ਦੇ ਨਾਲ ਖੜਦਾ ਹੈ, ਮੇਰੇ ਇਕੱਲੇ ਨਾਲ ਨਹੀਂ, ਉਹ ਸਭ ਦੇ ਨਾਲ ਹੁੰਦਾ। ਤੁਸੀਂ ਮਹਿਸੂਸ ਕਰੋ ਉਹਨੂੰ ਕਿ ਉਹ ਮੇਰੇ ਨਾਲ ਖੜਾ। ਜਦ ਤੁਸੀਂ ਮਹਿਸੂਸ ਕਰੋਗੇ, ਸਾਰੀ ਡੋਰ ਹੀ ਉਹਦੇ ਉੱਪਰ ਛੱਡ ਦੋਗੇ, ਫਿਰ ਤੁਹਾਨੂੰ ਭੁੱਖਾ ਕਿਵੇਂ ਮਰਨ ਦੇ ਦੇਗਾ? ਨਹੀਂ ਮਰਨ ਦਿੰਦਾ।
ਅਰੁਣ ਜੀ, ਹੁਣ ਕੀ ਕੁਝ ਅੱਗੇ ਆਉਣ ਵਾਲੇ ਦਿਨਾਂ 'ਚ ਖਾਸ ਰਹਿਣ ਵਾਲਾ ਹੈ? ਕਲਾ ਵੀ ਹੋ ਗਈ, ਇੱਕ ਸੁਪਨਾ ਹੁੰਦਾ ਸੀ, PM ਤੱਕ ਮਿਲ ਚੁੱਕੇ ਹੋ, ਹੁਣ ਕੀ ਰਹੇਗਾ?
ਦੇਖੋ ਜੀ, ਮੈਂ ਤਾਂ ਜੋ ਮੈਂ ਪਰਮਾਤਮਾ ਤੋਂ ਮੰਗਿਆ ਸੀ, ਪਰਮਾਤਮਾ ਨੇ ਮੈਨੂੰ ਸਭ ਦਿੱਤਾ। ਮੈਂ ਸੰਤੁਸ਼ਟ ਹਾਂ ਉਹਦੀ ਕਿਰਪਾ ਤੋਂ। ਮੈਂ ਚਾਹੁੰਦਾ ਕਿ ਮੈਂ ਅੱਗੇ ਦਰਬਾਰ ਸਾਹਿਬ ਦਾ ਸਰੂਪ ਬਣਾ ਰਿਹਾ, ਬਹੁਤ ਬੜਾ ਸਰੂਪ ਹੈ, ਉਹ 10 ਫੀਟ ਦਾ।
ਉਹਨੂੰ ਬਣਾਉਣ ਨੂੰ ਵੀ ਮੈਨੂੰ ਘੱਟੋ ਘੱਟ 2-3 ਸਾਲ ਲੱਗ ਜਾਣਗੇ। ਮੈਂ ਉਹ ਸ਼ੁਰੂ ਕਰ ਰੱਖਿਆ, ਜਿਸ ਦਿਨ ਉਹ ਲੋਕਾਂ ਦੇ ਅੱਗੇ ਬਣ ਕੇ ਬਾਹਰ ਆਏਗਾ, ਇੱਕ ਤਰ੍ਹਾਂ ਦਾ ਉਹ ਤਾਪੀ ਚੱਲ ਰਿਹਾ, ਉਹ ਵੀ ਉਹਦੇ 'ਚ ਵੀ ਮੈਂ ਓਰੀਜਨਲ ਗੋਲਡ ਲਗਾ ਰਿਹਾ ਆ। ਮੈंने ਹੁਣ ਤੁਹਾਨੂੰ ਗੁਰੂ ਜੀ ਦੀ ਫੋਟੋ ਦਿਖਾਈ ਸੀ, ਇਹ ਜਿਹੜੇ ਤੁਸੀਂ ਕੈਮਰੇ 'ਚ ਦਿਖਾ ਰਹੇ ਹੋ, ਇਹ 'ਚ ਵੀ ਮੈंने ਸਾਰਾ ਗੋਲਡ ਲਗਾ ਰੱਖਿਆ, ਸਾਰਾ ਗੋਲਡ ਲੱਗਿਆ ਇਹਦੇ 'ਤੇ ਵੀ। ਅੱਗੇ ਜਾ ਕੇ ਵੀ ਮੈਂ ਹੋਰ ਜਿਹੜੀ ਬਣਾ ਰਿਹਾ ਦਰਬਾਰ ਸਾਹਿਬ ਦੀ, ਉਹ ਵੀ ਪੂਰਾ ਗੋਲਡ, ਪ੍ਰੋਪਰ ਪਿਓਰ ਗੋਲਡ ਉਸ ਦੀ ਫੋਟੋ ਬਣੇਗੀ।
ਤਾਂ ਬਿਲਕੁਲ ਕਹਿੰਦੇ ਜਦੋਂ ਕਲਾ ਹੋਵੇ ਤੇ ਇੱਕ ਹੌਸਲੇ ਬੁਲੰਦ ਹੋਣ ਤਾਂ ਹਰ ਚੀਜ਼ ਹਾਸਲ ਕੀਤੀ ਜਾ ਸਕਦੀ ਹੈ। ਉਹ ਅਸੀਂ ਅੱਜ ਇਹਨਾਂ ਨੂੰ ਮਿਲ ਕੇ ਜਾਣ ਚੁੱਕੇ ਹਾਂ ਕਿ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਦੁਕਾਨ ਦੇ ਵਿੱਚ ਆਪਣੀ ਕਲਾਕਾਰੀ ਦੇ ਨਾਲ ਵੱਡੀਆਂ ਵੱਡੀਆਂ ਹਸਤੀਆਂ ਨੂੰ ਮਿਲ ਚੁੱਕੇ ਨੇ ਤੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਨਾਮ ਆਪਣਾ ਜਿਹੜਾ ਉਹ ਬਣਾ ਚੁੱਕੇ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Patiala.